ਤੁਸੀਂ ਲਿਖ ਲਾਂਗੇ ਅਸੀਂ।
ਹਾਂਜੀ।
ਤੇ ਖਾਸ ਖਾਸ ਤੌਰ ਤੇ ਇਹ ਜਿਹੇ ਪਰਿਵਾਰ ਜਿਹੜੇ ਇੱਕੋ ਬੰਦੇ ਤੇ ਡਿਪੈਂਡੈਂਟ ਨੇ, ਬਜ਼ੁਰਗਾਂ ਤੋਂ ਹੁਣ ਕਿੱਥੇ ਕੰਮ ਹੋਊਗਾ ਇਸ ਉਮਰ 'ਚ ਹੈਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ ਜੀ, ਹਾਂ ਜੀ। ਇਹ ਆਪ ਹਾਂ।
ਨਹੀਂ, ਕੋਈ ਨਹੀਂ, ਥੋੜਾ ਤੁਹਾਡਾ ਪਹਿਲਾਂ ਰਾਸ਼ਨ ਆ ਦੇਣਾ, ਹੁਣ ਤੁਹਾਨੂੰ ਕਿਤੇ ਜਾਣਾ ਨਹੀਂ ਪੈਣਾ। ਜਿਵੇਂ ਤੁਸੀਂ ਕਹਿੰਦੇ ਹੋ ਨਾ ਪਰਮਾਤਮਾ ਵੱਲੋਂ ਅਪਾਹਜ, ਚਲੋ ਕੋਈ ਨਹੀਂ, ਰੱਬ ਦੀ ਮਰਜ਼ੀ ਹੈ, ਪਰ ਜਾਣਾ ਨਹੀਂ ਕਿਤੇ ਪੈਣਾ। ਅੱਲ ਤੁਹਾਡੇ ਘਰੇ ਆਇਆ ਕਰੂਗਾ ਹੁਣ,
ਠੀਕ ਹੈ।
ਨਾਂ ਲਿਖਾ ਦਿਆ ਕਰੋ ਬਸ, ਬਾਕੀ ਕੰਮ ਸਾਡੇ। ਬਾਕੀ ਨੌਕਰੀ ਬਾਰੇ ਜਾਂ ਕੋਈ ਕੰਮਕਾਰ ਬਾਰੇ ਨਾ ਉਹ ਲ- ਅਸੀਂ ਲਿਖਾ ਦਿੰਦੇ ਹਾਂ ਜੀ, ਲਿਖ ਲਾਂਗੇ। ਸਾਰਿਆਂ ਨੂੰ ਹੀ ਦੇ ਰਹੇ ਹਾਂ, ਤੁਹਾਡੇ ਘਰ ਦੀ ਵਾਰੀ ਵੀ ਆਊਗੀ, ਸਾਰਿਆਂ ਨੂੰ। ਧੰਨਵਾਦ, ਧੰਨਵਾਦ ਬੇਬੇ।
ये बड़ा ट्रक है, गलियों में जैसे नहीं जा सकता, तो यहाँ के लिए अलग से ट्रॉली है, तो वहाँ से उतार उतार के इन ट्रॉलीज में आगे बढ़ते हैं। क्योंकि ये तो फिर भी बड़ी गली है, कई छोटी छोटी गलियां हैं सर।
ਹਾਂ ਜੀ, ਗਲੀ ਵਧੀਆ।
हाँ, तो इसमें आगे रास्ता नहीं था तो ट्रक आगे ब- रुक जाता।
ਵਾਪਸ ਨਹੀਂ ਹੁੰਦਾ।
साइज के हिसाब से।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
Thank you sir, ਬਹੁਤ ਧੰਨਵਾਦ ਸਰ।
ਹੁਣ ਘਰੇ ਆਇਆ ਕਰੂਗਾ ਰਾਸ਼ਨ। ਹੁਣ ਕਿਤੇ ਜੇ ਕਿਤੇ ਕ- ਕੰਮ ਤੇ ਗਏ ਹੋਏ ਹੋ ਜਾਂ ਕਿਤੇ, ਇਹ ਨਹੀਂ ਹੈਗਾ ਜ਼ਰੂਰੀ ਵੀ ਰਾਸ਼ਨ ਵਾਲੇ ਆਏ ਸੀ ਸਾਨੂੰ ਮਿਲਿਆ ਨਹੀਂ ਨਾ, ਜਾਂ ਡਿਪੂ ਤੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਣੀ।
ਹਾਂਜੀ ਹਾਂਜੀ। ਠੀਕ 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 ਹੈ ਸਰ।
ਤੇ ਇਹ ਵੀ ਤੁਹਾਡੇ ਕੋਲ ਹੈਗਾ ਵੀ ਕਣਕ ਲੈਣੀ ਹੈ ਜਾਂ ਆਟਾ ਲੈਣਾ, ਪਿਹਾ ਕੇ ਵੀ ਦੇਵਾਂਗੇ।
ਠੀਕ ਸਰ, ਇੱਕ ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ, ਕੈਂਸਰ ਹਸਪੀਟਲ 'ਚ।
ਕਾਹਦੇ 'ਚ? ਟਾਟਾ ਹਸਪੀਟਲ 'ਚ?
ਹਾਂਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ ਉਹ ਸਾਰਾ ਫ੍ਰੀ ਕਰਾਵਾਂਗੇ, ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਠੀਕ ਹੈ ਸਰ। ਠੀਕ ਹੈ।
ਸੰਗਰੂਰ ਦਾ ਦੇਖੀ, ਸੰਗਰੂਰ ਟਾਟਾ 'ਚ ਨਾ ਕੈਂਸਰ 'ਚ ਉਹ ਇਲਾਜ ਚੱਲ ਰਿਹਾ, ਆਪਣੇ ਕੈਂਸਰ ਯੋਜਨਾ 'ਚ ਉਹਨਾਂ ਨੂੰ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਨਾ, ਬੀਪੀਐਲ ਕਾਰਡ ਹੈ।
ਹਾਂਜੀ। ਜੀ, ਠੀਕ ਹੈ ਜੀ, ਮੈਂ ਕਰਾ
ਆ ਲੈ, ਜ਼ਿਆਦਾ ਹੈ ਥੋੜੇ ਆਰ ਪਿੱਟ ਤੋਂ ਪੜਿਆ ਕਰ, ਫਿਰ ਅਫਸਰ ਬਣ ਕੇ ਫਿਰ ਗਰੀਬੀਆਂ ਚੱਕੀਆਂ ਜਾਣਗੀਆਂ।
ਬਹੁਤ ਧੰਨਵਾਦ ਸਰ, thank you. ਹਾਂਜੀ। ਆ ਬੇਟਾ ਸਰ ਆਪਣਾ।
ਅੱਛਾ, ਪੜ੍ਹਾਈ ਕਰ ਕਿਹੜੇ ਕਿ? ਅੱਛਾ, ਇਹ ਇਲਾਜ ਚੱਲਦਾ
ਹਾਂਜੀ, ਇਲਾਜ ਚੱਲ ਰਿਹਾ।
कैंसर का।
ਕੈਂਸਰ ਕਾ?
ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲਾ ਪਹਿਲੀ ਸਟੇਜ ਹੈ।
ਹਾਂਜੀ, ਆਪਰੇਸ਼ਨ ਹੀ ਚੌਥੀ ਗਈ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ, ਸੰਗਰੂਰ ਚੱਲਦਾ ਸਰ ਉਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸ- ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ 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 ਹੈ, ਬਹੁਤ thank you sir, ਬਹੁਤ ਬਹੁਤ।
ਨਾ ਨਾ ਨਾ, ਕੋਈ ਨਹੀਂ, ਉਮਰ ਯੰਗ ਉਮਰ ਹੈ, ਮੁੰਡਾ ਰਿਕਵਰ ਕਰ ਜੂ, ਪਰਮਾਤਮਾ ਮਿਹਰ ਕਰ ਦੂ।
ਬਹੁਤ ਧੰਨਵਾਦ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਹੋ? ਕੀ ਕਰਦੇ ਹੋ? ਪੜ੍ਹਦੇ ਹੋ?
ਮੈਂ ਬੀਕਾਮ ਕਰਦੀ ਹਾਂ ਜੀ।
ਵੀ ਕੰਮ ਕਰ ਰਹੇ ਹੋ?
ਹਾਂਜੀ, ਆਫਟਰ ਬੀਕਾਮ ਮੈਨੂੰ ਵੀ ਬਹੁਤ ਆਸ ਆ, ਜਿਵੇਂ ਤੁਸੀਂ ਬਹੁਤ ਸਾਰੇ ਲੋਕਾਂ ਨੂੰ, ਆਮ ਲੋਕਾਂ ਨੂੰ ਜੋਬ ਦਿੱਤੀ ਨੇ, ਮੈਂ ਵੀ ਅਗਰ ਉਹ ਜੋਬ ਦੇ ਕਾਬਲ ਹੋਈ ਤਾਂ ਮੈਨੂੰ ਵੀ।
ਨਹੀਂ ਨਹੀਂ, ਤੁਸੀਂ ਪੜੋਗੇ ਤਾਂ ਮੈਰਿਟ ਚ ਆਓਗੇ ਤਾਂ ਕੋਈ ਰੋਕ ਹੀ ਨਹੀਂ ਸਕਦਾ, ਨਾ ਕੋਈ ਸਿਫਾਰਿਸ਼ ਚੱਲੂਗੀ, ਨਾ ਕੋਈ ਪੈਸਾ ਚੱਲੂਗਾ।
ਹਾਂਜੀ ਸਰ, ਇਹ ਤਾਂ ਹੈ।
ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਹੈ ਕਿ ਕਿਸੇ ਬੱਚੇ ਨੂੰ, ਇਹੋ ਜਿਹੇ ਨੂੰ ਜਿਹੜਾ ਪੜ੍ਹਨ ਵਾਲਾ ਬੱਚਾ, ਉਹਨੂੰ ਪ- ਅਹ ਨੌਕਰੀ ਤੋਂ ਬਿਨਾਂ ਰਹਿਣ ਨਹੀਂ ਦੇਣਾ, ਹੈ ਨਾ?
ਹਾਂਜੀ। ਹਾਂਜੀ ਸਰ, ਹਾਂਜੀ।
ਪੜੋ।
ਸਾਨੂੰ ਵੀ ਬਹੁਤ ਆਸ ਆ ਤੁਹਾਡੇ ਤੇ। ਮੈਂ ਮਿਹਨਤ ਤਾਂ ਸਾਡੀ ਜਾਰੀ ਹੈ ਜੀ, ਅੱਗੇ ਤੋਂ ਤੁਹਾਡੇ ਹੱਥ ਹੁੰਦੀ ਹੈ।
ਨਹੀਂ, ਮਿਹਨਤ ਮੁੱਲ ਪਊਗਾ, ਮਿਹਨਤ ਮੁੱਲ ਜ਼ਰੂਰ।
ਹਾਂਜੀ।
ਹੈ।
ਤੂੰ
ਫੜ ਲੈ ਬੇਟਾ, ਭਾਰੀ ਪੜਿਆ ਕਰੋ ਬਸ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਕੁੜੀਆਂ ਤਾਂ ਵੈਸੇ ਵੀ ਬਹੁਤ ਇੰਟੈਲੀਜੈਂਟ ਹੁੰਦੀਆਂ ਨੇ।
ਹਾਂਜੀ ਹਾਂਜੀ।
ਕਿਸੇ ਨਿਯੁਕਤੀ ਪੱਤਰ ਸਮਾਰੋਹ 'ਚ ਮਿਲਾਂਗੇ ਜਿਹਦੇ ਨੌਕਰੀ ਦੇ ਦੂੰ ਤੁਹਾਨੂੰ। ਸਤਿ ਸ਼੍ਰੀ ਅਕਾਲ। ਆ ਜਾ ਬੇਟਾ। ਕੌਣ ਕੌਣ ਹੈ ਜੀ ਘਰੇ? ਘਰੇ ਕੌਣ ਕੌਣ ਹੈ? ਅੱਛਾ, ਪੜ੍ਹਦੇ ਨੇ ਬੱਚੇ? ਅੱਛਾ, ਹਸਬੈਂਡ ਕੀ ਕਰਦੇ ਨੇ?
ਡਰਾਈਵਰਾਂ ਦੀ ਗੱਡੀ ਚਲਾ।
ਗੱਡੀ ਚਲਾਉਂਦੇ। ਤੇ ਅੱਜ ਅਸੀਂ ਰਾਸ਼ਨ ਦੇਣ ਆਏ ਹਾਂ, ਕੇਜਰੀਵਾਲ ਸਾਹਿਬ ਨਾਲ ਆਏ ਨੇ। ਹੁਣ ਤੁਹਾਨੂੰ ਰਾਸ਼ਨ ਘਰੇ ਮਿਲਿਆ ਕਰੂ,
अब आपको राशन की दुकान पे नहीं जाना पड़ेगा, हर महीने आते।
ਇੱਥੇ ਘਰੇ ਹਰ ਮਹੀਨੇ ਆਇਆ ਕਰੋ। ਜੇ ਕਣਕ ਚਾਹੀਦੀ ਕਣਕ ਲੈ ਲਿਓ, ਜੇ ਆਟਾ ਚਾਹੀਦਾ ਪਿਸਾ ਕੇ ਤਾਜ਼ਾ ਪਿਸਾ ਕੇ ਦੇਵਾਂਗੇ। ਇਹ ਨਹੀਂ ਹੈ ਕੋਈ ਸੁਸਰੀ ਵਾਲਾ ਜਾਂ ਪਹਿਲਾਂ ਵਾਂਗੂ ਖਰਾਬ ਮਿਲ ਜਾਂਦਾ ਸੀ। ਜਿਹੜਾ ਸਾਡੇ ਘਰੇ ਰੋਟੀ ਬਣਦੀ ਹੋਈ ਸਰ ਤੁਹਾਡੇ ਘਰੇ ਬਣਦੀ। ਹਾਂਜੀ ਹਾਂਜੀ, ਕਿੱਦਾਂ ਫੇਰ? ਆ ਲਓ। ਆ ਤੁਹਾਡਾ ਰਾਸ਼ਨ ਹਰੇਕ ਮਹੀਨੇ ਤੁਹਾਡੇ ਘਰੇ ਆਇਆ ਕਰੂਗਾ।
ਠੀਕ।
ਅੱਜ ਸ਼ੁਰੂਆਤ ਕਰ ਲੈ ਲੈ ਬੇਟਾ, ਥੋੜਾ ਭਾਰੀ ਹੈ ਬੇਟਾ, ਕੋਈ ਨਕਲ ਆ ਆਪ ਆ ਵੀ।
एक और
ਹੁਣ ਫਿਰ ਡਿਪੂ ਤੇ ਲਾਈਨ 'ਚ ਲੱਗਣ ਦੀ ਲੋੜ ਨਹੀਂ।
ਠੀਕ ਹੈ।
ਤੁਹਾਡਾ
आटा लोगे आटा आएगा, कनक लो हर महीने आएगा।
ਕਣਕ ਤੇ ਕਣਕ। ਤੇ ਬੱਚਿਆਂ ਨੂੰ ਪੜਾਉਣਾ ਹੈ, ਪੜ੍ਹਾਈ ਬਿਲਕੁਲ ਫ੍ਰੀ ਹੈ ਸਰਕਾਰੀ ਸਕੂਲਾਂ 'ਚ। ਤੇ ਇਹਨਾਂ ਨੂੰ ਅਫਸਰ ਬਣਾਉਣਾ ਹੈ। ਫਿਰ ਜਦੋਂ ਇਹ ਅਫਸਰ ਬਣ ਗਏ, ਫਿਰ ਇਹ ਘਰਾਂ ਦੀਆਂ ਗਰੀਬੀਆਂ ਚੱਕਣਗੇ। ਠੀਕ ਹੈ ਨਾ? ਹਾਂਜੀ।
ਹਾਂਜੀ।